ਇਹਦੇ ਉੱਤੇ ਜਿਹੜਾ ਸ਼ੀਸ਼ਾ ਲੱਗਾ ਹੋਇਆ ਸੀਗਾ, ਉਹ ਬੁਰੇ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਚਕਨਾਚੂਰ ਹੋਇਆ ਵਾ। ਫੋਰੈਂਸਿਕ ਦੀਆਂ ਜਿਹੜੀਆਂ ਟੀਮਾਂ ਇਸ ਵਕਤ ਜ਼ਰੂਰ ਇੱਥੇ ਜਿਹੜੀ ਛਾਣਬੀਣ ਕਰਦੀਆਂ ਪਈਆਂ ਨੇ। ਅਪਡੇਟ ਇਸ ਮਾਮਲੇ ਦੇ ਵਿੱਚ ਮੈਂ ਤੁਹਾਨੂੰ ਦੇ ਰਿਹਾ। ਰਾਤ ਦਾ ਇਸ ਵੇਲੇ ਦੋ ਵਜੇ ਤੋਂ ਜ਼ਿਆਦਾ ਦਾ ਸਮਾਂ ਹੋਇਆ। ਕੁਝ ਦੇਰ ਪਹਿਲਾਂ ਮੇਰੀ ਜ਼ਰੂਰ ਮਨੋਰੰਜਨ ਕਾਲੀਆ ਹੋਰਾਂ ਨਾਲ ਫੋਨ ਤੇ ਗੱਲ ਹੁੰਦੀ ਹੈ ਤੇ ਉਹ ਗੱਲ ਆਖਦੇ ਨੇ ਕਿ ਜਦੋਂ ਧਮਾਕਾ ਹੁੰਦਾ ਵਾ, ਉਸ ਵੇਲੇ ਉਹ ਸੁੱਤੇ ਹੋਏ ਸਨ।
ਰਾਹੁਲ, ਥੋੜਾ ਥੱਲੇ ਕਰਕੇ ਗੱਲਬਾਤ ਕਰਦੇ, ਫੋਟੋਆਂ ਵੀ ਖਿੱਚੀ ਜਾ
ਆਸ-ਪਾਸ ਇੱਕ ਅ, ਢਾਬਾ ਵੀ ਹੈ ਤੇ ਢਾਬੇ ਦੇ ਲੋਕ ਆ ਕੇ ਜਿਹੜਾ ਹੈ ਕਿ ਉਹ ਦਰਵਾਜ਼ਾ ਖਟਖਟਾਉਂਦੇ ਨੇ ਔਰ ਇਹ ਗੱਲ ਦੱਸਦੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ
ਜਿਸ ਦੇ ਵਿੱਚ ਹਾਲੇ ਤੱਕ ਕਿਸੇ ਅਹ, ਕੈਮਰੇ ਦੇ ਵਿੱਚ ਹਾਲੇ ਦੇਖਿਆ ਨਹੀਂ ਜਾ ਰਿਹਾ ਕਿ ਇਸ ਕਿੰਨੇ ਨੌਜਵਾਨ ਆਉਂਦੇ ਨੇ, ਕਿੰਨੇ ਦੇ ਵਿੱਚ ਕੀ ਜਿੱਥੇ ਤੇ ਜੋ ਬਲਾਸਟ ਹੋਣ ਤੋਂ ਬਾਅਦ ਗੱਡੀਆਂ ਦੇ ਜੋ ਸ਼- ਗੱਡੀਆਂ ਦੇ ਸ਼ੀਸ਼ੇ ਇਹ ਜੋ ਹੈ ਟੁੱਟੇ ਹੋਏ ਨੇ। ਘਰ ਦੀ ਕਿਚਨ ਜੋ ਹੈ ਤੁਸੀਂ ਦੇਖ ਰਹੇ ਹੋ, ਕਿਚਨ ਦੇ ਵਿੱਚ
ਮਨਪ੍ਰੀਤ ਜੀ ਢਿੱਲੋਂ ਸਾਹਿਬ ਜਿਹੜੇ ਮੌਕੇ ਤੇ ਪਹੁੰਚੇ ਆ ਔਰ ਇਸ ਟਾਈਮ ਜਾਂਚ ਜਿਹੜੀ ਹੈ ਉਹ ਆਪਣੇ ਜੁੰਮੇ ਲੈਂਦੇ ਹੋਏ ਨਜ਼ਰ ਆ ਰਹੇ ਨੇ। ਔਰ
ਕਾਲੀ ਦੇ ਹਿਸਾਬ ਤੇ ਕਰ ਲਈ ਮੈਂ।
ਸੀਸੀਟੀਵੀ ਟ੍ਰੇਲ ਐਗਜ਼ਾਮਿਨ ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ, ਉਹ ਇਸ ਵਿੱਚ ਲੈ ਕੇ ਆਈ ਜਾ ਰਹੀ ਹੈ।
ਕੀ ਮੈਮ ਗ੍ਰਨੇਡ ਸੱਟੇ?
ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ ਹੈ।
ਇੱਕ ਚੀਜ਼ ਸਮ
ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ, ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰਿਟੀ ਸਿਕਿਉਰਿਟੀ ਸਿਰੇ ਠੀਕ ਕੀਤੀ ਜੀ।
ਇੱਕ ਚੀਜ਼ ਤੋਂ ਥੋੜੀ ਸਮ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ
ਸੇਮ ਚੀਜ਼
ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ
ਹੈਗਾ ਇੱਥੇ।
ਗ੍ਰਨੇਡ
ਮੈਂ ਕੈਮਰੇ ਦੇ
ਕਰਾਂਗੇ।
ਕਨਫਰਮ ਹੈ?
ਵਿੱਚ ਆਇਆ ਕਿੰਨੇ ਜਾਣੇ?
ਗ੍ਰਨੇਡ ਕਨਫਰਮ ਹੈ ਮੈਡਮ?
ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਂਦੀ ਆਪਾਂ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ, ਠੀਕ ਹੈ।
ਮੈਮ, ਸੀਸੀਟੀਵੀ ਦੇ ਵਿੱਚ ਆਂਦਾ ਜੋ ਨੌਜਵਾਨ ਸੜ
ਅਸੀਂ ਸੀਸੀਟੀਵੀ ਇੱਥੋਂ ਵੀ ਕਲੈਕਟ ਕੀਤਾ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਠੀਕ ਹੈ।
ਇੱਕ ਚੀਜ਼ ਸਮਝਾ ਦਿਓ ਵੀ ਇਹ ਗ੍ਰਨੇਡ ਅਟੈਕ ਹੀ ਹੈ ਜਾਂ ਕੋਈ ਹੋਰ ਤਰ੍ਹਾਂ ਦਾ?
ਅਸੀਂ ਉਸ ਨੂੰ ਸਾਨੂੰ ਅਜੇ ਜਿਵੇਂ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਆਪਾਂ ਤੁਹਾਡੇ ਨਾਲ share.
Thank thank you ma'am.
ਠੀਕ ਹੈ, thank you.
ਦੇਖੋ, ਅਸੀਂ ਗੱਲਬਾਤ ਕੀਤੀ ਗਈ ਹੈ।
ਹੋਇਆ ਕੀ ਕਹਿਣਾ ਤੁਹਾਡਾ?
ਅਹ ਸਾਢੇ ਕੁ ਬਾਰਾਂ ਵਜੇ ਵਾਸ਼ਰੂਮ ਗਿਆ, ਲਗਭਗ ਇੱਕ ਡੇਢ ਵਜੇ ਦੇ ਵਿੱਚ ਹੋਇਆ। ਯਕਦਮ ਧਮਾਕਾ ਹੋਇਆ ਕਾਫੀ ਬੜਾ। ਮੈਂ ਸੋਚਿਆ ਸ਼ਾਇਦ ਟਰਾਂਸਫਾਰਮਰ ਦਾ, ਕਿਉਂਕਿ ਅੱਗੇ ਵੀ ਕਈ ਵਾਰੀ ਹੁੰਦਾ ਕਿ ਬਈ ਓਵਰਲੋਡ ਹੋ ਗਿਆ ਟਰਾਂਸਫਾਰਮਰ। ਮੈਂ ਫਿਰ ਫਿਰ ਮਤਲਬ ਥੋੜ੍ਹਾ ਜਿਹਾ ਸੁੱਤਾ ਪਿਆ। ਬਾਹਰੋਂ ਫਿਰ ਲੋਕਾਂ ਨੇ ਦੱਸਿਆ ਵੀ ਕਿ ਢਾਬੇ ਤੋਂ ਲੋਕਾਂ ਨੇ ਕਿ ਵੀ ਇਸ ਤਰ੍ਹਾਂ ਇੱਥੇ। ਫਿਰ ਮੈਂ ਆਫਿਸ ਨੂੰ ਵੀ ਫੋਨ ਕੀਤਾ, ਫੋਨ ਆਪਣੇ ਸੀਪੀ ਦਾ ਹੀ ਫੋਨ ਆਇਆ, ਉਹ ਪੁਲਿਸ ਆਈ ਹੈ ਹੁਣ, ਬਾਕੀ ਦੇਖਦੇ ਹਾਂ। ਹੁਣ ਗੇਟ ਗੇਟ ਤੇ ਲੱਗਾ, ਮੈਨੂੰ ਮੈਨੂੰ ਜੋ ਲੱਗਦਾ ਕਿ ਗੇਟ ਤੇ ਆ ਸੱਤ ਦਸ ਫੁੱਟ ਤੇ ਅੱਗੇ ਜਿਹੜੇ ਹੈਗੇ ਦਰਵਾਜ਼ੇ ਗਿਰੇ ਉਹਦੇ, ਤੇ ਉਹਨਾਂ ਨੇ ਜਿਹੜੀਆਂ ਮਤਲਬ ਫੋਟੋ ਵੀ ਲੱਗੀਆਂ ਸੀਗੀਆਂ, ਉਹ ਵੀ ਧਮਕ ਧਮਕ ਨਾਲ ਥੱਲੇ ਗਿਰ ਗਈਆਂ। ਜੋ ਹਾਲਤ ਹੈ।
ਸਰ, ਕੋਈ ਸੀਸੀਟੀਵੀ ਕੋਈ ਸੀਸੀਟੀਵੀ 'ਚ ਆਇਆ ਹੋਵੇ?
ਟ੍ਰੈਮਰ ਬਹੁਤ ਹੈ। ਹੈ ਸੀਸੀਟੀਵੀ ਹੈਗਾ, ਸੀਸੀਟੀਵੀ ਹੈਗਾ, ਉਹ ਦੇਖਾਂਗੇ ਸਾਰਾ। ਪੁਲਿਸ ਫੋਰੈਂਸਿਕ ਕਾਕਾ,
ਰੁਕ ਜਾਓ ਯਾਰ, ਪਲੀਜ਼।
ਫੋਰੈਂਸਿਕ ਐਕਸਪਰਟਸ ਆਉਣਗੇ ਤੇ ਦੇਖਦੇ ਹਾਂ।
ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਪੂਰਵ ਪ੍ਰਧਾਨ, ਪੂਰਵ ਮੰਤਰੀ, ਇਹ ਉਹ ਪਰਿਵਾਰ ਹੈ ਜਿਨੇ ਪੰਜਾਬ ਦੇ ਸ਼ਾਂਤੀ ਦੇ ਲਈ ਇਹਨਾਂ ਦੇ ਪਿਤਾ ਜੀ ਤੋਂ ਲੈ ਕੇ ਕਾਲੀਆ ਜੀ ਨੇ ਅਨੇਕਾਂ ਕੰਮ ਇਸ ਪੰਜਾਬ ਦੇ ਲਈ ਕੀਤੇ, ਕਿਉਂਕਿ ਭਾਰਤੀ ਜਨਤਾ ਪਾਰਟੀ ਜਨਸੰਘ ਤੋਂ ਲੈ ਕੇ ਕਦੀ ਕੁਰਬਾਨੀਆਂ ਤੋਂ ਨਹੀਂ ਡਰੀ। ਇਹ ਜਿਹੜੇ ਵੀ ਲੋਕ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ, ਪਰ ਅੱਜ ਜੋ ਕੁਝ ਹੋਇਆ, ਪਰ ਇਹ ਪੰਜਾਬ ਦੇ ਲੋਕ ਜ਼ਰੂਰ ਡਰਨਗੇ, ਆਮ ਲੋਕ ਜ਼ਰੂਰ ਡਰਨਗੇ ਕਿ ਆਏ ਦਿਨ ਹੀ ਪਿਛਲੇ ਤਿੰਨ ਕੁ ਮਹੀਨਿਆਂ ਤੋਂ ਦੇਖ ਰਹੇ ਹਾਂ, ਕਦੀ ਮਾਝੇ 'ਚ, ਕਦੀ ਮਾਲਵੇ 'ਚ, ਕਦੀ ਦੁਆਬੇ ਦੇ ਵਿੱਚ। ਅੱਜ ਪੰਦਰਾਂ ਦਿਨਾਂ ਵਿੱਚ ਦੂਸਰੀ ਘਟਨਾ ਜਲੰਧਰ ਸ਼ਹਿਰ ਦੇ ਵਿੱਚ ਹੋ ਗਈ ਹੈ। ਪਰ ਇਹ ਨਹੀਂ ਹੈ ਕਿ ਪੰਦਰਾਂ ਹਜ਼ਾਰ ਰੁਪਏ ਦੀ ਵਾਧੂ ਗੱਲ ਕੋਈ ਆ ਜਾਏ, ਗ੍ਰਨੇਡ ਸੱਟਣ ਦੇ ਲਈ ਕਿਸੇ ਕੋਲ ਪੰਦਰਾਂ ਹਜ਼ਾਰ, ਦਸ ਹਜ਼ਾਰ ਨਾਲ ਕਿਸੇ ਨੂੰ ਦਿੱਤਾ ਗਿਆ। ਅੱਜ ਦਸ ਹਜ਼ਾਰ ਬੰਦੇ ਦੀ ਵੈਲਿਊ ਨਹੀਂ, ਪੰਦਰਾਂ ਹਜ਼ਾਰ ਵੈਲਿਊ ਨਹੀਂ। ਪੁਲਿਸ ਨੂੰ ਬਿਲਕੁਲ ਇਮਾਨਦਾਰੀ ਦੇ ਨਾਲ, ਸੱਚ ਦੇ ਨਾਲ ਪੰਜਾਬ ਨੂੰ, ਕਿਉਂਕਿ ਪੰਜਾਬ ਪਹਿਲੇ ਹੀ ਬੜੇ ਪਹਾੜਾਂ ਚੋਂ ਨਿਕਲ ਕੇ, ਦੁੱਖਾਂ ਦੇ ਵਿੱਚੋਂ ਨਿਕਲ ਗਿਆ, ਜਿਸ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ। ਪਰ ਮੈਨੂੰ ਜਿਹੜੀ ਸਰਕਾਰ ਸਰਕਾਰ ਤੋਂ ਉਮੀਦ ਸੀ, ਅੱਜ ਉਹ ਪੰਜਾਬ ਦੇ ਲੋਕ ਤਰਾਸ਼ੀ ਤਰਾਸ਼ੀ ਕਰ ਰਹੇ ਆ। ਤਿੰਨ ਸਾਲ ਦੇ ਕਰੀਬ ਹੋ ਗਿਆ ਉਸ ਪੰਜਾਬ ਨੂੰ ਜਿਸ ਪੰਜਾਬ 'ਚ ਨਸ਼ਾ ਖਤਮ ਕਰਨਾ ਸੀ, ਗੈਂਗਸਟਰ ਖਤਮ ਕਰਨਾ ਸੀ, ਇਹ ਸਾਰਾ ਕੁਝ ਇਹ ਬੈਕ ਜਿਹੜੀ ਬੋਨ ਹੈ, ਇਦਾਂ ਦੇ ਲੋਕ ਹੀ ਹੈ ਜਿਹੜੇ ਇਸ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਪਰ ਸਰਕਾਰ ਅੱਜ ਉਹਨਾਂ ਲੋਕਾਂ ਦੇ, ਮੈਨੂੰ ਲੱਗਦਾ ਕਿ ਉਹਨਾਂ ਲੋਕਾਂ ਦੇ ਕੋਲ ਬੇਸਹਾਰਾ ਹੈ। ਸਰਕਾਰ ਦੇ ਕੋਲ ਕੋਈ ਵੀ ਇਦਾਂ ਦਾ ਤੰਤਰ ਨਹੀਂ ਹੈ ਕਿ ਉਹਨਾਂ ਦੇ ਉੱਤੇ ਨੱਥ ਪੈ ਸਕੇ। ਸਰਕਾਰ ਨੂੰ ਸਿਰਫ ਇਲੈਕਸ਼ਨ ਦੀ ਚਿੰਤਾ ਆਪਣੀ, ਕਿੱਦਾਂ ਆਪਣੇ ਸੁਪਰੀਮੋ ਨੂੰ ਐਡਜਸਟ ਕੀਤਾ ਜਾਵੇ, ਕਿੱਦਾਂ ਅਸੀਂ ਲੁਧਿਆਣਾ ਦੀ ਇਲੈਕਸ਼ਨ ਲੜੀ ਉਹਨਾਂ ਨੇ, ਜਲੰਧਰ ਇਲੈਕਸ਼ਨ ਤੁਸੀਂ ਦੇਖਿਆ ਬਾਈ ਵੈਸਟ ਦਾ ਕੀ ਹਾਲਾਤ ਕੀਤਾ ਸੀ ਉਹਨਾਂ ਨੇ, ਘਰ ਘਰ 'ਚ ਗਨਮੈਨ ਪਹੁੰਚਾਤੇ, ਘਰ ਘਰ 'ਚ ਗੈਂਗਸਟਰ ਪਰਵਾੜ ਦਿੱਤੇ। ਅੱਜ ਉਹਨਾਂ ਗੈਂਗਸਟਰਾਂ ਦੇ ਹੀ ਨਤੀਜਾ ਅੱਜ ਪੰਜਾਬ ਭੁਗਤ ਰਿਹਾ।
ਇਹ ਇਹ ਇਸ ਇਸ ਅਟੈਕ ਨੂੰ ਅਸੀਂ ਲੁਧਿਆਣਾ ਇਲੈਕਸ਼ਨ ਨਾਲ ਵੀ ਜੋੜ ਸਕਦੇ ਹਾਂ।
ਪਰ ਮੈਨੂੰ ਕਿਸੇ ਤਰੀਕੇ ਨਾਲ ਵੀ ਜੋੜ ਸਕਦੇ ਹਾਂ ਅਸੀਂ। ਪੰਜਾਬ ਦੀ ਸ਼ਾਂਤੀ ਦੇ ਲਈ, ਪੰਜਾਬ ਦੇ ਨੂੰ, ਇਸ ਪੰਜਾਬ ਨੂੰ ਦੇ ਵਿੱਚ ਅੱਜ ਜਿੰਨੀ ਵੀ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲੀ ਮਿਲੀ ਹੈ, ਪਰ ਉਹਦੇ ਵਿੱਚ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਸੀ।
ਇਹਦੇ ਵਿੱਚ ਇਹਦੇ ਵਿੱਚ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹਾਂ, ਸ਼ੀਤਲ ਜੀ ਨੇ ਗੱਲ ਰੱਖੀ ਹੈ ਕਿ ਤੁਸੀਂ ਲੁਧਿਆਣੇ ਦੀ ਵੀ ਗੱਲ ਕੀਤੀ ਹੈ। ਭਾਰਤੀ ਜਨਤਾ ਪਾਰਟੀ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਤਾਕਤਵਰ ਹੁੰਦੀ ਦਿਖ ਰਹੀ ਹੈ। ਚਾਹੇ ਨਗਰ ਨਿਗਮ ਦੀਆਂ ਚੋਣਾਂ ਦੀ ਗੱਲ ਕਰੀਏ, ਅਸੀਂ ਜਲੰਧਰ ਦੀ ਗੱਲ ਕਰੀਏ, ਪਿਛਲੀ ਵਾਰ ਅਸੀਂ ਅੱਠ ਸੀਟਾਂ ਜਿੱਤੀਆਂ ਸੀ, ਇਸ ਵਾਰ ਅਸੀਂ ਉੱਨੀ ਜਿੱਤ ਕੇ ਆਏ। ਔਰ ਜਿਵੇਂ ਜਿਵੇਂ ਉਹਨਾਂ ਨੇ ਆਪਣੇ ਮੇਅਰ ਬਣਾਏ, ਸਾਰੇ ਜੱਗ ਜ਼ਾਹਰ ਹੈ। ਸੋ ਇਸ ਇਹ ਵੀ ਇੱਕ ਐਂਗਲ ਹੈਗਾ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਮੈਂ ਤੁਹਾਡੇ ਮੀਡੀਆ ਦੇ ਸਾਥੀਆਂ ਨਾਲ ਇਹ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸੰਗਠਨ ਮਹਾਮੰਤਰੀ ਮੰਤਰੀ ਸ਼੍ਰੀ ਨਿਵਾਸਨੂ ਜੀ ਦਾ ਔਰ ਵਿਜੇ ਭਾਈ ਰੂਪਾਨੀ ਜੀ ਦਾ ਫੋਨ ਆ ਗਿਆ, ਕਾਲੀਆ ਜੀ ਨਾਲ ਵੀ ਗੱਲ ਕੀਤੀ ਔਰ ਉਹ ਕੇਂਦਰ ਨਾਲ ਵੀ ਸੰਪਰਕ ਕਰਕੇ ਇਹਦੀ ਜਿਹੜੀ ਹੈ ਜਾਂਚ ਹੋਰ ਪੁਖਤਾ ਕਰਾਉਣਗੇ ਔਰ ਦੋਸ਼ੀਆਂ ਨੂੰ ਤਾਂ ਪਿੱਛੇ ਕਰਾਂਗੇ ਔਰ ਕਾਰਜਕਰਤਾ ਹੋਰ ਤਗੜਾ ਹੋਏਗਾ। ਔਰ ਦਸ ਤਾਰੀਖ ਨੂੰ ਬੀ ਐਲ ਸੰਤੋਸ਼ ਜੀ, ਜਿਹੜੇ ਸਾਡੇ ਅਖਿਲ ਭਾਰਤੀ ਸੰਗਠਨ ਮਹਾਮੰਤਰੀ ਹੈ, ਉਹ ਵੀ ਪੰਜਾਬ ਚੰਡੀਗੜ੍ਹ ਦੌਰੇ ਤੇ ਉਹਨਾਂ ਨੇ ਆਉਣਾ ਹੈ ਤੇ ਮੈਨੂੰ ਲੱਗਦਾ ਹੈ ਕਿ ਉਹ ਵੀ ਇਸ ਵਿਸ਼ੇ ਦੇ ਉੱਤੇ ਕੋਈ ਨਾ ਕੋਈ ਜਿਹੜਾ ਆਪਣਾ ਸੰਗਿਆਨ ਜਿਹੜਾ ਉਹ ਲੈਣਗੇ।
ਸੁਸ਼ੀਲ ਜੀ, ਵਿਜੇ ਰੂਪਾਨੀ ਦਾ ਬਿਆਨ ਆ ਗਿਆ, ਉਹਨਾਂ ਨਾਲ ਗੱਲਬਾਤ ਕਰ ਲਈ। ਪੰਜਾਬ ਦੇ ਕਿਸੇ ਵੱਡੇ ਮੰਤਰੀ ਜਾਂ ਸੀਐਮ ਸਾਹਿਬ ਨੇ ਕੋਈ ਇਸ ਬਾਰੇ ਗੱਲ ਹੋਈ ਹੈ ਕਾਲੀਆ ਸਾਹਿਬ ਨਾਲ ਜਾਂ ਕੋਈ ਜਾਂਚ ਨੂੰ ਲੈ ਕੇ ਗੱਲਬਾਤ ਹੋਈ?
ਸੀਐਮ ਸਾਹਿਬ ਤਾਂ ਪਤਾ ਨਹੀਂ ਇਸ ਵੇਲੇ ਕਿੱਥੇ ਹੋਣਗੇ।
ਲੁਧਿਆਣਾ ਵਿਜੇ।
ਉਹ ਤੁਹਾਨੂੰ ਪਤਾ ਹੀ ਹੈ ਕਿ ਰਾਤ ਨੂੰ ਮਿਲਦੇ ਕਿ ਨਹੀਂ ਮਿਲਦੇ। ਅੱਜ ਤੱਕ ਉਹਨਾਂ ਨੇ ਪੰਜਾਬ ਦੇ ਲਈ ਰਾਤ ਨੂੰ ਕਿੰਨੇ ਕੁ ਬਿਆਨ ਦਿੱਤੇ ਆ। ਆਪਾਂ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਭਾਰਤੀ ਜਨਤਾ ਪਾਰਟੀ ਇੱਕ ਪਰਿਵਾਰ ਹੈ ਔਰ ਪਰਿਵਾਰ ਦੇ ਜਿਹੜੇ ਸੀਨੀਅਰ ਲੋਕ ਆ, ਉਹਨਾਂ ਸਾਰੇ ਸੰਪਰਕ 'ਚ। ਉਹਨਾਂ ਨੇ ਕਾਲੀਆ ਜੀ ਨਾਲ ਵੀ ਗੱਲ ਕੀਤੀ ਹੈ, ਮੇਰੇ ਨਾਲ ਵੀ ਗੱਲ ਕੀਤੀ ਹੈ ਔਰ ਜੋ ਯੋਜਨਾ ਹੋਏਗੀ, ਅਸੀਂ ਬਣਾ ਕੇ ਅੱਗੇ ਵਧਾਂਗੇ।
ठीक है।
ਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਹੈ, ਉਹਨਾਂ ਨੇ ਆਪਣੀ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗ੍ਰਨੇਡ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ। ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ, ਅੰਦਰ ਦਰਵਾਜ਼ੇ, ਖਿੜਕੀਆਂ, ਈਵਨ ਕਿ ਅੰਦਰ ਜਿਹੜੀਆਂ ਚਟਕਣੀਆਂ ਤੱਕ ਸੀਗੀਆਂ, ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ, ਉਹ ਵੀ ਡੈਮੇਜ ਹੋਈ ਹੈ। ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਬਦਲਾਵ ਦੀ ਗੱਲ ਕਰਕੇ ਸਰਕਾਰ ਆਈ ਸੀਗੀ ਔਰ ਜਦੋਂ ਦੀ ਸਰਕਾਰ ਬਣੀ ਹੈ, ਉਦੋਂ ਤੋਂ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਹੈਗਾ ਆ, ਉਹ ਵਿਗੜਦਾ ਜਾ ਰਿਹਾ। ਔਰ ਇਹ ਗ੍ਰਨੇਡ ਦੀ ਘਟਨਾ ਜਲੰਧਰ 'ਚ ਤਾਂ ਹੋ ਸਕਦੀ ਹੈ, ਹੁਣ ਇਸ ਤੋਂ ਪਹਿਲੇ ਅੰਮ੍ਰਿਤਸਰ ਵਗੈਰਾ ਪਹਿਲੇ ਵੀ ਥਾਣਿਆਂ ਦੇ ਵਿੱਚ ਵੀ ਹਮਲੇ ਹੁੰਦੇ ਰਹੇ ਆ, ਮਗਰ ਭਾਰਤੀ ਜਨਤਾ ਪਾਰਟੀ ਦੇ ਇੱਕ ਸੀਨੀਅਰ ਨੇਤਾ ਨੂੰ ਟਾਰਗੇਟ ਕਰਕੇ ਉਹਦੇ ਘਰ ਦੇ ਉੱਤੇ ਹਮਲਾ ਕਰਨਾ, ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਚਲਦੀ ਪਈ ਹੈ।
जी जी।
ਸੋ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਹੈ, ਫੋਰੈਂਸਿਕ ਦੀ ਟੀਮ ਵੀ ਆਈ ਹੈ, ਉਹਨਾਂ ਨੇ ਫੁਟੇਜ ਵੀ ਜਿਹੜੀ ਹੈ ਉਹ ਲੈ ਲਈ ਹੈ ਔਰ ਆਪਣੇ ਕੰਮ ਦੇ ਵਿੱਚ ਲੱਗੇ ਆ ਸਾਰੇ।
सी सी टी वी फुटेज में क्या देखा आपने?
सी सी टी वी फुटेज के बीच में यहीं से ई रिक्शा में लोग गए और उन्होंने बाहर से हैंड ग्रेनेड को अंदर फेंका।
कितने लोग दिखाई दे रहे हैं उसमें?
दो लोग दिखाई दे रहे हैं और जैसे वो अंदर हुआ तो बड़ा धमाका हुआ और धुआं भी और रोड पे भी आग और अंदर भी चिंगारियां पूरी फैली और कालिया जी वगैरह सोए हुए थे। उसके बाद उनके सिस्टर और बाकी बच्चे आए थे, सब घबरा गए और जैसे ही मेरे को पता चला, हम भी सीधे यहीं पार्टी के सीनियर चले।
कैसे है कालिया जी, अब कैसे है?
कालिया जी नहीं, देखिए, चोट तो नहीं आई, मगर जो ये काम हुआ, ये चिंता का विषय पंजाब के लिए है और ऐसे सीनियर नेता के घर पे ऐसा हमला होना, ये और भी चिंता को बढ़ाता है, क्योंकि जलंधर हमारा थोड़ा अमन शांति, ऐसे हरकतें पहले नहीं हुई हैं।
कोई चोट तो नहीं आई उनको?
लॉ एंड ऑर्डर तो बिगड़ा हुआ है, इसमें तो कोई दो राय नहीं है, मगर ऐसे ही किसी व्यक्ति को टारगेट करके वहां पे हमला करना, ये बहुत बड़ा चिंता का विषय है।
ਅੱਛਾ, ਤੁਸੀਂ ਇੱਥੇ ਆਏ, ਸੀਸੀਟੀਵੀ ਤੁਸੀਂ ਦੇਖੀ ਆ, ਹਾਲੇ ਤੱਕ ਕਿਸੇ ਨੇ ਜ਼ਿੰਮੇਵਾਰੀ ਵਗੈਰਾ ਲਈ ਕਿਸੇ ਨੇ ਵੀ?
ਨਹੀਂ, ਹੱਲੇ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਹੈ।
ਕਿਉਂਕਿ ਅਕਸਰ ਦੇਖਿਆ ਜਾਂਦਾ ਨਾ ਵੀ ਜਦੋਂ ਕੋਈ ਅਟੈਕ ਵਗੈਰਾ ਹੁੰਦਾ ਇਦਾਂ ਦਾ ਜ਼ਿੰਮੇਵਾਰੀ।
ਹੱਲੇ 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 ਕਿਸੇ ਵੀ ਸੰਗਠਨ ਨੇ ਜਾਂ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਹੈ, ਮਗਰ ਪੁਲਿਸ ਜਿਹੜੀ ਆ ਉਹ ਤਫਤੀਸ਼ ਕਰਦੀ ਪਈ ਹੈ ਔਰ ਉਹ ਸਾਰੇ ਅਲਰਟ ਦੇ ਉੱਤੇ ਸਿਟੀ ਨੂੰ ਔਰ ਸਾਰਾ ਏਰੀਆ ਉਹਨਾਂ ਨੇ ਜਿਹੜਾ ਹੈ ਉਹ ਆਪਣਾ ਸਿਸਟਮ ਜਿਹੜਾ ਹੈ ਐਕਟਿਵ ਕਰ ਦਿੱਤਾ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅ, ਸਵੇਰ ਤੱਕ ਜਿਹੜਾ ਹੈ ਉਹ ਦੋਸ਼ੀਆਂ ਨੂੰ ਫੜਾਂਗੇ।
ਮਗਰ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਔਰ ਜਲੰਧਰ ਦੇ ਸਭਿਅਕ ਸਮਾਜ ਦੇ ਵਿੱਚ ਰਹਿੰਦੇ ਹੋਏ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਮੈਂ ਪੰਜਾਬ ਸਰਕਾਰ ਦੀ ਤਾਂ ਨਿਖੇਧੀ ਕਰਦਾ ਪਿਆ ਹਾਂ, ਮਗਰ ਸਾਡੇ ਮਨ 'ਚ ਦੁੱਖ ਵੀ ਹੈ ਔਰ ਦਰਦ ਵੀ ਹੈ। ਅਗਰ ਪ੍ਰਸ਼ਾਸਨ ਇਹਦੇ ਵਿੱਚ ਕੋਈ ਵੀ ਕੜਾ ਐਕਸ਼ਨ ਨਹੀਂ ਲੈਂਦੀ ਹੈ, ਦੋਸ਼ੀਆਂ ਨੂੰ ਨਹੀਂ ਫੜਦੀ ਹੈ, ਤਾਂ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਆਏਗੀ, ਕਿਉਂਕਿ ਇਹ ਛੋਟੀ ਗੱਲ ਨਹੀਂ। ਸਾਡੀ ਪਾਰਟੀ ਦੇ ਪੂਰਵ ਪ੍ਰਧਾਨ, ਪੂਰਵ ਮੰਤਰੀ ਦੇ ਘਰ ਦੇ ਉੱਤੇ ਹਮਲਾ ਹੋਇਆ, ਅਸੀਂ ਇਹਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।
ਸ਼ੀਤਲ ਜੀ।